ਅਸੀਂ ਨਿੱਕੇ ਹੁੰਦੇ ਤੋਂ ਲੈ ਕੇ ਹੁਣ ਤੱਕ ਇਹ ਪੜ੍ਹਦੇ ਰਹੇ ਹਾਂ ਕਿ ਤਿਉਹਾਰ ਲੋਕਾਂ ਨੂੰ ਇੱਕ ਕਰਦੇ ਆ, ਪਰ ਐਤਕੀ ਦੀਵਾਲੀਆਂ ਦੋ ਹੋ ਗਈਆਂ। ਸਾਨੂੰ ਦੋਵਾਂ ਦੇ ਉੱਤੇ ਕੋਈ ਇਤਰਾਜ਼ ਨਹੀਂ ਆ। ਜਿਨ੍ਹਾਂ ਨੇ ਪਹਿਲੇ ਦਿਨ ਦੀਵਾਲੀ ਮਨਾਈ ਆ, ਬਹੁਤ ਬਹੁਤ ਮੁਬਾਰਕਾਂ। ਜਿਨ੍ਹਾਂ ਨੇ ਦੂਜੇ ਦਿਨ ਮਨਾਈ ਆ, ਉਹ ਵੀ ਬਹੁਤ ਕਮਾਲ ਦੇ ਬੰਦੇ ਆ। ਪਰ ਮੇਰੇ ਪਿਛਲੇ ਪਾਸੇ ਤੇ ਤੁਹਾਡੇ ਅਗਲੇ ਜਾਂ ਪਿਛਲੇ ਪਾਸੇ ਰਾਤ ਦੇ ਵੇਲੇ ਕਿਹੜੀ ਕਿਹੜੀ ਕਮਾਲ ਹੋਈ ਆ, ਉਹ ਤੁਸੀਂ ਆਪਦੇ ਅੱਖੀਂ ਦੇਖੀ ਆ। ਪ੍ਰਦੂਸ਼ਣ ਦੇ ਨਾਲ ਸਾਂਝ ਨਾ ਹਿੰਦੂ ਦੀ ਹੋਣੀ ਚਾਹੀਦੀ ਹੈ, ਨਾ ਸਿੱਖ ਦੀ, ਨਾ ਜੈਨੀ ਦੀ, ਨਾ ਬੋਧੀ ਦੀ। ਆਮ ਤੌਰ ਦੇ ਉੱਤੇ ਜਦੋਂ ਆਹ ਵੇਲਾ ਹੋਵੇ ਉਦੋਂ ਮੈਂ ਮਾਈਕ ਨਹੀਂ ਲਾਉਂਦਾ ਹੁੰਦਾ, ਕਿਉਂਕਿ ਆਲੇ ਦੁਆਲੇ ਵਾਤਾਵਰਨ ਸ਼ਾਂਤ ਹੁੰਦਾ, ਮਾਹੌਲ ਸ਼ਾਂਤ ਹੁੰਦਾ। ਪਰ ਅੱਜ ਮੇਰਾ ਮਾਈਕ ਲੱਗਾ ਹੋਣ ਦੇ ਬਾਵਜੂਦ ਵੀ ਤੁਹਾਨੂੰ ਆਵਾਜ਼ਾਂ ਸਹੀ ਨਹੀਂ ਸੁਣਦੀਆਂ ਹੋਣੀਆਂ, ਮੇਰੀ ਆਵਾਜ਼ ਸਹੀ ਨਹੀਂ ਸੁਣਦੀ ਹੋਣੀ। ਤੇ ਆਹ ਤੁਸੀਂ ਆਲਾ ਦੁਆਲਾ ਦੇਖ ਲਓ ਜੀ, ਰਾਤ ਦੇ ਦਸ ਵਜੇ ਆ। ਇਹ ਪੰਜਾਬ ਹੈ, ਇਹ ਗੁਰੂਆਂ ਪੀਰਾਂ ਫਕੀਰਾਂ ਪੈਗੰਬਰਾਂ ਦਾ ਪੰਜਾਬ ਹੈ। ਉਹ ਪੰਜਾਬ ਜਿੱਥੇ ਗੁਰੂ ਸਾਹਿਬਾਨ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੀ ਗੱਲ ਕੀਤੀ ਹੈ। ਉਹ ਪੰਜਾਬ ਜਿੱਥੇ ਕਿ ਐਤਕੀ ਹੜ੍ਹ ਆਏ, ਉਹ ਪੰਜਾਬ ਜਿੱਥੇ ਕਿ ਐਤਕੀ ਮੌਤਾਂ ਬਹੁਤ ਹੋਈਆਂ, ਉਹ ਪੰਜਾਬ ਜਿਹੜਾ ਕਿ ਆਰਥਿਕ ਪੱਖੋਂ ਝੰਬਿਆ ਪਿਆ, ਤੇ ਉਹ ਪੰਜਾਬੀ ਜਿਨ੍ਹਾਂ ਦੇ ਬਾਰੇ ਮੈਨੂੰ ਇਸ ਗੱਲ ਦਾ ਵਹਿਮ ਸੀ ਕਿ ਐਤਕੀ ਪੰਜਾਬ ਦੇ ਲੋਕ ਆ ਜਿਹੜੇ ਉਹ ਇੰਨੇ ਪਟਾਕੇ ਨਹੀਂ ਚਲਾਉਣਗੇ। ਮੈਂ ਦੁਪਹਿਰ ਦੇ ਵੇਲੇ ਤੱਕ ਕੱਲ੍ਹ ਇਹੀ ਗੱਲ ਕਹੀ ਗਿਆ, ਪਰ ਮੈਂ ਬਿਲਕੁਲ ਗਲਤ ਸੀ। ਮੈਨੂੰ ਬਿਲਕੁਲ ਨਹੀਂ ਇਹ ਗੱਲ ਕਹਿਣੀ ਚਾਹੀਦੀ ਸੀ। ਆਹ ਬਾਬੇ ਨਾਨਕ ਦੀ ਧਰਤੀ ਆ ਜਿਹੜੀ, ਇਹਦੇ ਵਿੱਚ ਧੂੰਆਂ ਹੀ ਧੂੰਆਂ। ਹੁਣ ਅਗਲੀ ਗੱਲ ਬੜੀ ਸਾਫ਼ ਤੇ ਸਪਸ਼ਟ ਹੈ, ਜੇ ਦੀਵਾਲੀ ਦੇ ਮੌਕੇ ਧੂੰਆਂ ਇਹ ਵੀ ਮਾੜਾ, ਜੇ ਗੁਰਪੁਰਬ ਦੇ ਮੌਕੇ ਆ ਉਹ ਵੀ ਮਾੜਾ। ਧੂੰਏ ਨੂੰ ਨਹੀਂ ਪਤਾ ਕਿ ਮੈਨੂੰ ਹਿੰਦੂ ਪੈਦਾ ਕਰ ਰਿਹਾ, ਕਿ ਮੈਨੂੰ ਸਿੱਖ ਪੈਦਾ ਕਰ ਰਿਹਾ, ਕਿ ਮੈਨੂੰ ਮੁਸਲਮਾਨ ਪੈਦਾ ਕਰ ਰਿਹਾ। ਇਹ ਨਾ ਅਸਲ ਦੇ ਵਿੱਚ ਤਿਉਹਾਰ ਤਾਂ ਦੂਰੀਆਂ ਮਿਟਾਉਂਦੇ ਹੁੰਦੇ ਆ, ਪਰ ਸਾਡੇ ਫੇਸਬੁੱਕੀਏ ਵਿਦਵਾਨਾਂ ਦੇ ਵਿੱਚੋਂ ਦੂਰੀਆਂ ਮਿਟੀਆਂ ਨਹੀਂ। ਉਹ ਮਾੜੀ ਜਿਹੀ ਗੱਲ ਤੇ ਕਹਿੰਦੇ ਨੇ ਤੁਸੀਂ ਹਿੰਦੂਆਂ ਦੇ ਤਿਉਹਾਰ ਦੇ ਵੈਰੀ ਆ, ਤੁਸੀਂ ਹਿੰਦੂਆਂ ਦੇ ਬਾਰੇ ਐਂ ਗੱਲ ਕਹਿੰਦੇ, ਕਦੋਂ ਕਹਿੰਦੇ ਆ? ਆ ਹਿੰਦੂ ਵੀਰ ਆ ਜਿਹੜੇ ਲੰਮੇ ਲੰਮੇ ਸਾਹ ਲਓ ਫਿਰ। ਜੇ ਸਿੱਖ ਵੀਰਾਂ ਨੂੰ ਲੱਗਦਾ ਧੂੰਆਂ ਬਹੁਤ ਵਧੀਆ, ਲੰਮੇ ਲੰਮੇ ਸਾਹ ਲਓ। ਤੁਸੀਂ ਐਂ ਕਰੋ, ਤੁਹਾਡੇ ਬੱਚੇ ਕੋਲੇ ਖੜ ਕੇ ਪਟਾਕੇ ਚਲਾਉਂਦੇ ਆ, ਤੁਸੀਂ ਲੰਮੇ ਲੰਮੇ ਸਾਹ ਲਓ, ਖਿੱਚ ਲਓ ਸਾਰਾ ਧੂੰਆਂ ਅੰਦਰ। ਫੇਫੜੇ ਤੁਹਾਡੇ ਹਿੰਦੂਆਂ ਦੇ, ਮੁਸਲਮਾਨਾਂ ਦੇ, ਸਿੱਖਾਂ ਦੇ ਸਭ ਦੇ ਇੱਕੋ ਜਿਹੇ ਆ। ਪਰ ਪੰਜਾਬ ਜਿਹੜਾ ਕਿ ਝੰਬਿਆ ਪਿਆ, ਮੈਨੂੰ ਲੱਗਦਾ ਜੀ ਪੰਜਾਬ ਝੰਬਿਆ ਨਹੀਂ ਆ। ਆਹ ਦਿਖਾ ਦਿਓ ਜੀ ਇੱਕ ਵਾਰੀ ਫੇਰ। ਮੈਂ ਕਿਸੇ ਦੇ ਪਟਾਕਿਆਂ ਤੇ ਖੁਸ਼ੀਆਂ ਦੇ ਉੱਤੇ ਉਹਦਾ ਵੈਰੀ ਨਹੀਂਗਾ ਕੋਈ। ਦਰਬਾਰ ਸਾਹਿਬ ਦੇ ਵਿੱਚ ਵੀ ਆਤਿਸ਼ਬਾਜ਼ੀ ਹੋਈ ਆ, ਦਰਬਾਰ ਸਾਹਿਬ ਦੇ ਵਿੱਚ ਵੀ ਗ੍ਰੀਨ ਜਿਹੜੀ ਆ ਉਹ ਦੀਵਾਲੀ ਮਨਾਈ ਗਈ ਆ, ਉੱਥੇ ਗ੍ਰੀਨ ਆਤਿਸ਼ਬਾਜ਼ੀ ਕੀਤੀ ਗਈ ਆ, ਪ੍ਰਦੂਸ਼ਣ ਮੁਕਤ ਆਤਿਸ਼ਬਾਜ਼ੀ ਹੋਈ ਆ, ਬੜੀ ਮਨਮੋਹਕ ਹੋਈ ਆ। ਪਰ ਜਿਹੜੇ ਅਸੀਂ ਆਮ ਲੋਕ ਆ, ਇਹ ਅਸੀਂ ਇਹਨਾਂ ਗੱਲਾਂ ਦਾ ਖਿਆਲ ਥੋੜ੍ਹੀ ਕਰਦੇ ਆ। ਉਹ ਗੁਰੂ ਘਰ ਦੀ ਪਵਿੱਤਰ ਇਮਾਰਤ ਆ, ਉਹ ਵੇ ਮੈਂ ਤੁਹਾਨੂੰ ਦਿਖਾਉਣਾ। ਲਓ ਜੀ, ਅੱਜ ਇਹ ਜਿੰਨੀ ਧੁੰਦਲੀ ਦਿਸਦੀ ਆ, ਆਮ ਤੌਰ ਦੇ ਉੱਤੇ ਇਹ ਇਵੇਂ ਧੁੰਦਲੀ ਦਿਸਦੀ ਨਹੀਂ ਹੁੰਦੀ। ਇਹ ਗੁਰੂ ਘਰ ਦੀ ਇਮਾਰਤ ਬੜੀ ਸੋਹਣੀ, ਬੜੀ ਸਾਫ਼ ਤੇ ਜਗਮਗ ਜਗਮਗ ਕਰਦੀ ਦਿਸਦੀ ਹੁੰਦੀ ਆ। ਇਹ ਅਸੀਂ ਗੁਰੂ ਦੇ ਪੈਰੋਕਾਰਾਂ ਨੇ, ਅਸੀਂ ਧਰਮ ਦੇ ਪੈਰੋਕਾਰਾਂ ਨੇ, ਅਸੀਂ ਆਪੋ ਆਪਣੇ ਧਰਮਾਂ ਦੇ ਵਿੱਚ ਬੇਹੱਦ ਯਕੀਨ ਰੱਖਣ ਵਾਲੇ ਲੋਕਾਂ ਨੇ ਇਹ ਸਾਰਾ ਕੁਝ ਕਰਤਾ। ਹੁਣ ਪੰਜਾਬ ਦੇ ਵਿੱਚ ਖਬਰਾਂ ਹੋਰ ਕਈ ਆਉਣੀਆਂ। ਹੁਣ ਜਦੋਂ ਅਸੀਂ ਇਹ ਗੱਲ ਕਵਾਂਗੇ ਕਿਸਾਨਾਂ ਨੂੰ ਕਿ ਤੁਸੀਂ ਖੇਤ ਦੇ ਵਿੱਚ ਪਰਾਲੀ ਨੂੰ ਅੱਗ ਨਾ ਲਾਓ, ਉਹਨਾਂ ਨੇ ਕਹਿਣਾ ਤੁਹਾਨੂੰ ਪਟਾਕੇ ਚੱਲਦੇ ਨਹੀਂ ਦਿਸਦੇ।
ਜਦੋਂ ਅਸੀਂ ਪਟਾਕਿਆਂ ਵਾਲਿਆਂ ਨੂੰ ਕਹਿੰਦੇ ਨੇ, ਉਹ ਕਹਿੰਦੇ ਤੁਹਾਨੂੰ ਖੇਤ ਨਹੀਂ ਦਿਸਦੇ। ਜਦੋਂ ਦੋਵਾਂ ਨੂੰ ਕਹਿੰਦੇ, ਕਹਿੰਦੇ ਤੁਹਾਨੂੰ ਫੈਕਟਰੀਆਂ ਨਹੀਂ ਦਿਸਦੀਆਂ। ਯਾਨੀ ਕਿ ਪੰਜਾਬ ਦਾ ਭੱਠਾ ਬਹਾਉਣ ਦੇ ਵਿੱਚ ਸਭ ਦਾ ਬਰਾਬਰ ਦਾ ਯੋਗਦਾਨ ਆ। ਕੋਈ ਬੰਦਾ ਮੰਨ ਕੇ ਰਾਜ਼ੀ ਨਹੀਂ ਕਿ ਮੇਰੀ ਗਲਤੀ ਆ। ਕੋਈ ਵੀ ਬੰਦਾ ਇਸ ਗੱਲ ਨੂੰ ਸਮਝ ਕੇ ਰਾਜ਼ੀ ਨਹੀਂ ਕਿ ਇਹ ਵਾਤਾਵਰਨ ਸਾਡਾ ਆਪਣਾ। ਜੇ ਅੱਜ ਇੱਕ ਮਿੰਟ ਲਈ ਗੁੱਸਾ ਨਾ ਕਰਿਓ, ਜੇ ਅੱਜ ਦੇਵੀ ਦੇਵਤੇ ਇਸ ਮੌਕੇ ਤੇ ਆ ਜਾਣ ਤਾਂ ਕੀ ਉਹਨਾਂ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਨਹੀਂ ਹੋਊਗੀ? ਜੇ ਗੁਰੂ ਨਾਨਕ ਸਾਹਿਬ ਅੱਜ ਇਸ ਧਰਤੀ ਦੇ ਉੱਤੇ ਆਉਣ ਤੇ ਆਹ ਰੌਲਾ ਗੋਲਾ ਵੇਖ ਲੈਣ ਤਾਂ ਉਹ ਇਹ ਗੱਲ ਕਹਿਣਗੇ ਜੀ ਕਿ ਮੈਂ ਜਿਨ੍ਹਾਂ ਲੋਕਾਂ ਨੂੰ ਸਿੱਖਿਆ ਦੇ ਕੇ ਗਿਆ ਸੀ, ਇਹ ਮੇਰੀ ਉਹੀ ਮੇਰੇ ਫੋਲੋਅਰ ਆ, ਇਹ ਮੈਨੂੰ ਮੰਨਣ ਵਾਲੇ ਜਿਹੜੇ ਸਾਰੀ ਜਿਹੜੀ ਮੈਨੂੰ ਮੰਨਦੇ ਆ, ਬਾਬੇ ਨਾਨਕ ਦੀਆਂ ਸਹੁੰਆਂ ਪਾਉਂਦੇ ਆ, ਬਾਬੇ ਨਾਨਕ ਦੇ ਪੈੜ ਚਿੰਨ੍ਹਾਂ ਤੇ ਚੱਲਣ ਦੀ ਗੱਲ ਕਰਦੇ ਆ, ਕੀ ਬਾਬਾ ਨਾਨਕ ਇਸ ਗੱਲ ਦੇ ਉੱਤੇ ਸੰਤੁਸ਼ਟ ਹੋਣਗੇ? ਕੀ ਉਹ ਇਸ ਗੱਲ ਤੇ ਖੁਸ਼ ਹੋਣਗੇ? ਸਮਝਣ ਵਾਲੀ ਗੱਲ ਇਹ ਆ। ਮਤਲਬ ਕਹਿਣ ਦਾ ਇਹ ਆ ਕਿ ਪੰਜਾਬੀਆਂ ਨੇ ਉਲਾਂਭਿਆਂ ਦੇ ਵਿੱਚ ਮਾਣ ਹਾਸਲ ਕੀਤਾ। ਪੰਜਾਬੀ ਲਾਂਭੇ ਹੀ ਦੇਈ ਜਾਂਦੇ, ਲਾਂਭੇ ਹੀ ਦੇਈ ਜਾਂਦੇ, ਲਾਂਭੇ ਹੀ ਦੇਈ ਜਾਂਦੇ ਆ। ਹਿੰਦੂ ਨੇ ਐਂ ਕੀਤਾ, ਸਿੱਖ ਨੇ ਇਉਂ ਕੀਤਾ, ਫਲਾਂ ਨੇ ਐਂ ਕੀਤਾ। ਮੈਨੂੰ ਕਦੇ ਕਦੇ ਇਉਂ ਲੱਗਦਾ ਵੀ ਪੰਜਾਬ ਦੇ ਵਿੱਚ ਤੰਗਲੀ ਦੇ ਨਾਲ ਨੋਟ ਵਿਹਲੇ ਕੀਤੇ ਜਾਂਦੇ ਆ। ਮੈਨੂੰ ਲੱਗਦਾ ਵੀ ਨੋਟ ਇਕੱਠੇ ਕੀਤੇ ਜਾਂਦੇ, ਮਾਫੀ ਚਾਹੁੰਦਾ ਮੈਂ। ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਕੋਈ ਆਰਥਿਕ ਸਮੱਸਿਆ ਨਹੀਂ, ਪੰਜਾਬ ਦੇ ਵਿੱਚ ਕੋਈ ਬੁਰੀ ਹਾਲਤ ਨਹੀਂ, ਐਵੇਂ ਸਾਨੂੰ ਰੰਡੀ ਰੋਣੇ ਦੀ ਆਦਤ ਆ। ਜਿਹੜੇ ਲੋਕ ਪੀੜਤ ਆ ਉਹ ਤਾਂ ਵਿਚਾਰੇ ਪੀੜਤ ਆ। ਮੈਂ ਕੱਲ੍ਹ ਇੱਕ ਫੋਟੋ ਵੇਖੀ, ਉਹਦੇ ਵਿੱਚ ਇੱਕ ਅਖਬਾਰ ਦੇ ਫਰੰਟ ਪੇਜ ਤੇ ਫੋਟੋ ਲੱਗੀ ਆ, ਉਹਦੇ ਵਿੱਚ ਇੱਕ ਮਾਤਾ ਜੀ ਆ ਜਿਹੜੇ ਉਹ ਹੜ੍ਹ ਪੀੜਤ ਆ, ਉਹਨਾਂ ਦਾ ਘਰ ਢਹਿ ਗਿਆ। ਉਹ ਇਹ ਗੱਲ ਕਹਿ ਰਹੀ ਜੀ ਕਿ ਦੀਵੇ ਤਾਂ ਪੁੱਤ ਮੈਂ ਜਗਾ ਲੂੰਗੀ, ਪਰ ਮੈਂ ਬਨੇਰੇ ਕਿੱਥੋਂ ਲੱਭਣੇ ਆ। ਇੱਕ ਉਹ ਲੋਕ ਆ, ਇੱਕ ਮੇਰੇ ਵਰਗੇ ਆਹ ਲੋਕ ਆ ਜਿਨ੍ਹਾਂ ਦੇ ਕੋਲੇ ਚਲੋ ਪੈਸੇ ਹੈਗੇ ਬਾਈ ਜੀ, ਪੈਸਿਆਂ ਦੇ ਜਿਨ੍ਹਾਂ ਦੇ ਕੋਲੇ ਹੈਗੇ ਬਹੁਤ ਚੰਗੀ ਗੱਲ ਆ, ਪਰ ਜੇਕਰ ਆਪਾਂ ਰਸਮੋ ਰਿਵਾਜ ਕਰ ਲਈਏ ਵੀ ਚਲੋ ਦੋ ਚਾਰ ਪਟਾਕੇ ਚਲਾ ਲਈਏ ਤਾਂ ਵੀ, ਪਰ ਬੰਦੇ ਗਲ ਨੂੰ ਪੈਂਦੇ। ਮੈਂ ਹੈਰਾਨੀ ਇਸ ਗੱਲ ਤੇ ਮੰਨਦਾ, ਜੇ ਤੁਸੀਂ ਇਹ ਗੱਲ ਕਹਿ ਦੋ ਵੀ ਭਾਈ ਤੁਸੀਂ ਪਟਾਕੇ ਕਿਉਂ ਚਲਾਉਂਦੇ, ਕਹਿਣਗੇ ਤੈਨੂੰ ਕੀ ਆ, ਤੇਰੇ ਪੈਸੇ ਆ, ਤੂੰ ਸਾਡੇ ਹਿੰਦੂਆਂ ਦਾ ਵੈਰੀ ਆ, ਤੁਹਾਡੇ ਗੁਰਪੁਰਬ ਕਿਵੇਂ ਆ, ਤੁਹਾਡੇ ਫਲਾਣੇ ਤਿਉਹਾਰ ਕਿਵੇਂ ਆ, ਉਸ ਦਿਨ ਕਿਵੇਂ ਸਾਹ ਲਓਗੇ, ਫਿਰ ਇਹ ਪਖੰਡਬਾਜ਼ੀ ਚੱਲ ਪੈਂਦੀ ਆ। ਮੇਰੀ ਸਿਰਫ ਇੰਨੀ ਬੇਨਤੀ ਆ ਵੀ ਇਸ ਵਾਤਾਵਰਨ ਦੇ ਲਈ ਨਾ ਤਾਂ ਕਿਸੇ ਦੇਵੀ ਦੇਵਤੇ ਨੇ ਕਿਹਾ, ਨਾ ਕਿਸੇ ਗੁਰੂ ਪੀਰ ਨੇ ਕਿਹਾ, ਨਾ ਦੇਵੀ ਦੇਵਤਿਆਂ ਨੂੰ ਮੰਨਣ ਵਾਲਿਆਂ ਨੇ ਇਹ ਗੱਲ ਕਹੀ ਵੀ ਭਾਈ ਇਹ ਕੁਛ ਗਲਤ ਆ, ਤੇ ਨਾ ਸਿੱਖ ਧਰਮ 'ਚ ਯਕੀਨ ਰੱਖਣ ਵਾਲਿਆਂ ਨੇ ਇਹ ਗੱਲ ਕਹੀ ਕਿ ਭਾਈ ਆਹ ਕੁਝ ਨਹੀਂ ਹੋਣਾ ਚਾਹੀਦਾ। ਸਭ ਦਾ ਜਿਵੇਂ ਮਨ ਕਰਦਾ ਉਵੇਂ ਕਰਦੇ ਆ। ਆਹ ਤੁਸੀਂ ਦੇਖ ਲਓ ਗੁਰਪੁਰਬ ਦੇ ਮੌਕੇ ਵੀ ਆਹ ਕੁਝ ਹੀ ਹੋਣਾ। ਗੁਰਪੁਰਬ ਦੇ ਮੌਕੇ ਨਾਲੇ ਤਾਂ ਬਾਬੇ ਨਾਨਕ ਦੀਆਂ ਸਿੱਖਿਆਵਾਂ ਦੀ ਗੱਲ ਕਰਾਂਗੇ ਤੇ ਨਾਲੇ ਰਾਤ ਨੂੰ ਪਟਾਕੇ ਚਲਾਵਾਂਗੇ। ਤੇ ਗੁਰੂ ਨਾਨਕ ਸਾਹਿਬ ਜੀ ਨੇ ਕਿਹੜੀ ਥਾਂ ਦੇ ਉੱਤੇ ਲਿਖਿਆ, ਇਹ ਖੁਸ਼ੀ ਮਨਾਉਣ ਦਾ ਕਿਹੜਾ ਤਰੀਕਾ ਵੀ ਜਿਹੜੇ ਬਿਮਾਰ ਆ ਉਹਨਾਂ ਦਾ ਆਪਾਂ ਬਿਲਕੁਲ ਮਰਨ ਵਾਲੇ ਕਰ ਦੇਣਾ, ਪਸ਼ੂ ਪੰਛੀਆਂ ਨੂੰ ਅਸੀਂ ਪਰੇਸ਼ਾਨ ਕਰਨਾ। ਦੀਵਾਲੀ ਨਿਆਣਿਆਂ ਦੀ ਹੁੰਦੀ ਇਹ ਗੱਲ ਅਸੀਂ ਮੰਨਦੇ ਹਾਂ, ਦੀਵਾਲੀ ਦੀ ਅਹਿਮੀਅਤ ਬਹੁਤ ਵੱਡੀ ਹੈ ਇਹ ਵੀ ਗੱਲ ਮੰਨਦੇ ਹਾਂ, ਤਿਉਹਾਰ ਸਾਨੂੰ ਇੱਕ ਕਰਦੇ ਇਹ ਵੀ ਗੱਲ ਮੰਨਦੇ ਹਾਂ, ਪਰ ਕੀ ਅਸੀਂ ਇੱਕ ਹੋਏ ਹਾਂ? ਸਵਾਲਾਂ ਦਾ ਸਵਾਲ ਇਹ ਆ। ਮੈਂ ਅੱਜ ਰਿਪੋਰਟ ਪੜ੍ਹੀ ਆ, ਦਿੱਲੀ ਦੁਨੀਆ ਦਾ ਸਭ ਤੋਂ ਵੱਧ ਪ੍ਰਦੂਸ਼ਿਤ ਸ਼ਹਿਰ ਹੈ ਇਸ ਵੇਲੇ। ਦਿੱਲੀ ਦੁਨੀਆ ਦਾ ਸਭ ਤੋਂ ਵੱਡਾ ਪ੍ਰਦੂਸ਼ਿਤ ਸ਼ਹਿਰ ਬਣਿਆ। ਪੰਜਾਬ ਦੇ ਵਿੱਚ ਏਅਰ ਕੁਆਲਿਟੀ ਇੰਡੈਕਸ ਪੰਜ ਸੌ ਨੂੰ ਪਾਰ ਕਰ ਗਈ ਆ।
ਹੁਣ ਕਈ ਕਹਿਣਗੇ ਕੁਛ ਨਹੀਂ ਹੁੰਦਾ ਜੀ ਇੱਕ ਅੱਧੇ ਦਿਨ ਦੀਆਂ ਖੁਸ਼ੀਆਂ ਦੇ ਨਾਲ ਲੱਗੇ ਰਹੋ। ਜਿਹਨੂੰ ਇਹ ਲੱਗਦਾ ਵੀ ਭਾਈ ਕੁਛ ਨਹੀਂ ਹੁੰਦਾਗਾ, ਮੇਰੀ ਬੇਨਤੀ ਆ ਵੀ ਆਪਦੇ ਬਜ਼ੁਰਗ ਮਾਪਿਆਂ ਨੂੰ ਕੋਲੇ ਖੜਾ ਲਿਆ ਕਰੋ। ਜਦੋਂ ਉਹ ਪਟਾਕੇ ਦੀ ਬੋਦੀ ਜਿਹਨੂੰ ਅੱਗ ਲਾਉਂਦੇ, ਉਹਨਾਂ ਨੂੰ ਕਹੋ ਜੀ ਬਾਪੂ ਜੀ ਲੰਮੇ ਲੰਮੇ ਸਾਹ ਲਓ, ਲੰਮੇ ਲੰਮੇ ਸਾਹ ਲਓ, ਤੁਹਾਡੀ ਇਸ ਵੇਲੇ ਬੜੇ ਲੰਮੇ ਸਾਹ ਲੈਣ ਦੀ ਲੋੜ ਆ, ਤੁਹਾਡੇ ਫੇਫੜੇ ਬੜੇ ਸਾਫ਼ ਤੇ ਸ਼ੁੱਧ ਹੋ ਜਾਣੇ ਆ। ਸੋ ਨਹੀਂ ਪੰਜਾਬੀ ਨਹੀਂ ਟਲੇ, ਨਹੀਂ ਪੰਜਾਬੀ ਹਟੇ, ਨਹੀਂ ਪੰਜਾਬੀ ਹਟ ਸਕਦੇ। ਆਹ ਧੂੰਆਂ ਕਿਸੇ ਦਾ ਮਿੱਤਰ ਨਹੀਂਗਾ। ਇਹ ਧੂੰਏ ਨੇ ਬਹੁਤ ਨੁਕਸਾਨ ਕੀਤੇ ਆ, ਬੜੇ ਨੁਕਸਾਨ ਕਰਨੇ ਆ। ਖੇਤਾਂ ਦੇ ਵਿੱਚ ਅੱਗ ਲੱਗਣੀ ਸ਼ੁਰੂ ਹੋ ਚੁੱਕੀ ਆ। ਪਿਛਲੇ ਕੁਝ ਦਿਨਾਂ ਦੇ ਵਿੱਚ ਦਸ ਗੁਣਾ ਵੱਧ ਅੱਗ ਲੱਗੀ ਆ। ਜਦੋਂ ਕਿਸਾਨ ਵੀਰਾਂ ਨੂੰ ਇਹ ਗੱਲ ਕਹਿੰਦੇ ਆ, ਉਹ ਕਹਿੰਦੇ ਨੇ ਜੀ ਕੇਂਦਰ ਦੀ ਸਰਕਾਰ ਗਲਤ ਆ, ਕੇਂਦਰ ਵਾਲੀ ਕਹਿ ਦਿੰਦੀ ਸੂਬੇ ਦੀ ਗਲਤ ਆ। ਸੂਬੇ ਵਾਲੇ ਇਹ ਗੱਲ ਕਹਿ ਦਿੰਦੇ ਜੀ ਕਿ ਅਸੀਂ ਤਾਂ ਕਿਹਾ ਸੀ ਵੀ ਭਾਈ ਮੁਆਵਜ਼ਾ ਦੇਣਾ, ਇਹ ਮੁਆਵਜ਼ਾ ਦਿੰਦੇ ਨਹੀਂ ਆ। ਸੋ ਇਸ ਕਰਕੇ ਭਾਈ ਰੌਲਾ ਰੱਪਾ ਪੈਂਦਾ ਰਹਿੰਦਾ ਤੇ ਮਸਲਾ ਉੱਥੇ ਦਾ ਉੱਥੇ ਰਹਿ ਜਾਂਦਾ। ਤੇ ਫਿਰ ਫੈਕਟਰੀਆਂ ਵਾਲੇ ਆ ਜਾਂਦੇ, ਫੈਕਟਰੀਆਂ ਵਾਲੇ ਕਹਿੰਦੇ ਨਹੀਂ ਜੀ ਸਾਡੀ ਮਜਬੂਰੀ ਆ। ਫਿਰ ਭੱਠਿਆਂ ਵਾਲੇ ਆ ਜਾਂਦੇ, ਭੱਠਿਆਂ ਵਾਲੇ ਕਹਿੰਦੇ ਸਾਡੀ ਮਜਬੂਰੀ ਆ। ਫਿਰ ਕਈ ਬੰਦੇ ਅੱਜ ਕੱਲ੍ਹ ਤਰਕ ਦੇਣਗੇ, ਉਹ ਕਹਿਣਗੇ ਜੀ ਕਿ ਤੁਹਾਨੂੰ ਕੀ ਸਮੱਸਿਆ ਵੀ ਭਾਈ ਫਿਰ ਗੱਡਿਆਂ ਤੇ ਆ ਜਾ ਕਰੋ। ਤੁਹਾਡੇ ਅਵੱਲੇ ਤਰਕ ਆ, ਤੁਹਾਡਾ ਕਿਸੇ ਧਰਮ ਦੇ ਨਾਲ ਸੰਬੰਧ ਨਹੀਂ। ਧਰਮੀ ਬੰਦਾ ਕਦੇ ਵੀ ਅਸੱਭਿਅਕ ਨਹੀਂ ਹੁੰਦਾ, ਧਰਮੀ ਬੰਦਾ ਕਦੇ ਵੀ ਖਰੂਦ ਨਹੀਂ ਮਚਾਉਂਦਾ, ਧਰਮੀ ਬੰਦਾ ਹਮੇਸ਼ਾ ਸੱਭਿਅਕ ਗੱਲਾਂ ਕਰੂਗਾ। ਧਰਮੀ ਬੰਦੇ ਨੂੰ ਅਸੱਭਿਅਕ ਗੱਲ ਕਰਨੀ ਹੀ ਨਹੀਂ ਆਉਂਦੀ। ਧਰਮੀ ਬੰਦੇ ਨੂੰ ਉਹਨੂੰ ਪਤਾ ਹੁੰਦਾ ਜੀ ਕਿ ਮੇਰੇ ਫਰਜ਼ ਕਿਹੜੇ ਕਿਹੜੇ ਆ। ਜਿਹੜੇ ਬੰਦੇ ਆਪਣਾ ਫਰਜ਼ ਨਹੀਂ ਮਹਿਸੂਸ ਕਰਦੇ ਤੇ ਉਹ ਬੰਦੇ ਭਾਈ ਬੰਦੇ ਹੈ ਹੀ ਨਹੀਂ, ਉਹ ਬੰਦੇ ਲੋਥਾਂ ਮੈਨੂੰ ਨਿੱਜੀ ਤੌਰ ਤੇ ਲੱਗਦਾ। ਸੋ ਅੱਜ ਜ਼ਰੂਰਤ ਇਸ ਗੱਲ ਦੀ ਆ ਕਿ ਆਪਾਂ ਥੋੜ੍ਹਾ ਜਿਹਾ ਤਿਉਹਾਰਾਂ ਦੇ ਪ੍ਰਤੀ ਆਪਣੀ ਸੋਚ ਸਮਝ ਵਰਤੀਏ, ਥੋੜ੍ਹੇ ਜਿਹੇ ਸੁਜੱਗ ਹੋਈਏ। ਤਿਉਹਾਰ ਆਉਣੇ ਚਾਹੀਦੇ ਆ, ਹੋਰ ਵੀ ਤਿਉਹਾਰ ਆਉਣੇ ਆ, ਤਿਉਹਾਰੀ ਸੀਜ਼ਨ ਆ। ਮੇਰੀ ਬੇਨਤੀ ਆ, ਮੈਂ ਹਮੇਸ਼ਾ ਬੇਨਤੀ ਕਰਦਾ, ਜੇਕਰ ਤੁਹਾਡੇ ਗੁਆਂਢ ਦੇ ਵਿੱਚ ਮਰਗ ਹੋਈ ਆ ਤੇ ਤੁਸੀਂ ਪਟਾਕੇ ਚਲਾਈ ਜਾਓ, ਮਤਲਬ ਤੁਸੀਂ ਮੂਰਖ ਲੋਕ ਹੋ, ਕਿਉਂਕਿ ਉਹਨਾਂ ਦੀ ਹਿੱਕ ਦੇ ਉੱਤੇ ਦੀਵਾ ਬਾਲਣ ਵਾਲੀ ਗੱਲ ਕਰਦੇ ਆ। ਜੇ ਤੁਹਾਡੇ ਗੁਆਂਢ ਦੇ ਵਿੱਚ ਮਰਗ ਹੋਈ ਆ, ਤੁਸੀਂ ਡੀਜੇ ਲਾ ਕੇ ਤੇ ਵਿਆਹ ਦੀਆਂ ਖੁਸ਼ੀਆਂ ਮਨਾਓ, ਮਤਲਬ ਤੁਸੀਂ ਵਾਹਿਯਾਤ ਬੰਦੇ ਹੋ, ਤੁਸੀਂ ਇਸ ਵੇਲੇ ਪੱਥਰ ਦਿਲ ਇਨਸਾਨ ਹੋ, ਕਿਉਂਕਿ ਉਹਨਾਂ ਦੀ ਪੀੜ ਨੂੰ ਤੁਸੀਂ ਮਹਿਸੂਸ ਹੀ ਨਹੀਂ ਕਰਦੇ। ਸੋ ਆਜੋ ਆਪਾਂ ਮਨੁੱਖ ਦੇ ਤੌਰ ਦੇ ਉੱਤੇ ਆਪਣੇ ਫਰਜ਼ ਨਿਭਾਈਏ। ਆਹ ਮਾਣ ਲਓ ਜੀ, ਤੁਸੀਂ ਥੋੜ੍ਹਾ ਜਿਹਾ ਹੋਰ ਆਨੰਦ ਮਾਣ ਲਓ, ਇਹ ਪਟਾਕਿਆਂ ਦਾ ਆਨੰਦ ਮਾਣੋ। ਬਹੁਤ ਖੁਸ਼ੀਆਂ, ਬੜੇ ਖੇੜੇ ਆ, ਪੰਜਾਬ ਦੀ ਬੱਲੇ ਬੱਲੇ ਹੋਈ ਪਈ ਆ, ਪੰਜਾਬ ਤੋਂ ਪੈਸੇ ਇਕੱਠੇ ਨਹੀਂ ਹੋ ਰਹੇ। ਜੇਕਰ ਆਹ ਜਿਹੜੇ ਬੰਦੇ ਜਿਹੜੇ ਵੀ ਪਟਾਕੇ ਚਲਾਉਂਦੇ ਹੋਣਗੇ, ਜੇ ਇਹਨਾਂ ਨੂੰ ਪੁੱਛ ਕੇ ਨਾ ਬਾਈ ਜੀ ਕਿਵੇਂ ਆ, ਕਹਿਣਗੇ ਲੈ ਕਾਹਦੇ ਯਾਰ, ਨਾ ਰੁਜ਼ਗਾਰ ਆ, ਨਾ ਵੇਲੇ ਸਿਰ ਤਨਖਾਹ ਮਿਲਦੀ ਆ, ਨਾ ਕੱਚਿਆਂ ਨੂੰ ਪੱਕੇ ਕਰਦੇ ਆ, ਕਾਰੋਬਾਰ ਠੰਡੇ ਹੋਏ ਪਏ ਆ, ਤੇ ਆਹ ਪਤਾ ਨਹੀਂ ਕਿਹਨੇ ਮੁਫਤ ਦੇ ਵਿੱਚ ਲਾਟਰੀ ਨਿਕਲੀ ਆ, ਕਿਸੇ ਨੇ ਦਸ ਹਜ਼ਾਰ ਦੇ, ਕਿਸੇ ਨੇ ਪੰਦਰਾਂ ਦੇ, ਕਿਸੇ ਨੇ ਵੀਹ ਹਜ਼ਾਰ ਦੇ ਪਟਾਕੇ ਚਲਾਏ ਆ। ਸੋ ਮੇਰੇ ਹਿੰਦੂ ਸਤਿਕਾਰਯੋਗ ਵੀਰ, ਸਿੱਖ ਵੀਰ, ਮੁਸਲਮਾਨ ਵੀਰ, ਜੈਨੀ, ਬੋਧੀ, ਈਸਾਈ, ਕ੍ਰਿਸਚਨ ਵੀਰ, ਉਹਨਾਂ ਨੂੰ ਬੇਨਤੀ ਆ ਕਿ ਇਹ ਵਾਤਾਵਰਨ ਸਾਡਾ ਆਪਣਾ, ਇਹ ਪੰਜਾਬ ਸਾਡਾ ਆਪਣਾ, ਇਹ ਦੇਸ਼ ਸਾਡਾ ਆਪਣਾ, ਇਹ ਹਵਾ ਸਾਡੀ ਆਪਣੀ ਆ। ਇਹ ਹਵਾ ਨੂੰ ਬਿਲਕੁਲ ਨਹੀਂ ਪਤਾ ਕਿ ਮੈਨੂੰ ਪਲੀਤ ਕਿਹੜਾ ਧਰਮ ਕਰ ਰਿਹਾ। ਆਜੋ ਆਪਾਂ ਇਹਨਾਂ ਗੱਲਾਂ ਤੋਂ ਉੱਤੇ ਉੱਠ ਗਏ, ਜਿਹੜਾ ਕਿ ਅਸੀਂ ਹਾਲੇ ਤੱਕ ਉੱਠੇ ਨਹੀਂ। ਚਲੋ ਦੀਵਾਲੀ ਨਿਕਲ ਗਈ ਆ, ਗੁਰਪੁਰਬ ਆਉਣ ਵਾਲਾ, ਫਿਰ ਨਵੇਂ ਸਾਲ ਦੇ ਪਟਾਕੇ ਆ ਜਾਣੇ ਆ, ਫਿਰ ਕ੍ਰਿਸਮਸ ਦੇ ਵਿੱਚ ਵੀ ਕਈਆਂ ਨੇ ਪਟਾਕੇ ਚਲਾਉਣੇ ਆ। ਕੋਸ਼ਿਸ਼ ਕਰਿਓ ਵੀ ਭਾਈ ਤੁਸੀਂ ਮਾੜਾ ਮੋਟਾ ਬੇੜਾ ਗਰਕ ਕਰਨ ਤੋਂ ਗੁਰੇਜ਼ ਕਰ ਲਓ, ਬਾਕੀ ਤੁਹਾਡੀ ਇੱਛਾ। ਬਹੁਤ ਮਿਹਰਬਾਨੀ। ਮੈਂ ਆਮ ਤੌਰ ਦੇ ਉੱਤੇ ਗੱਲ ਕਹਿੰਦਾ ਨਹੀਂ ਹੁੰਦਾ ਕਿ ਇਹਨੂੰ ਸ਼ੇਅਰ ਕਰਿਓ, ਕਿਉਂਕਿ ਇਹ ਮੈਨੂੰ ਲੱਗਦਾ ਜੀ ਕਿ ਅੱਜ ਪੰਜਾਬੀਆਂ ਦੇ ਲਈ ਇੱਕ ਬਹੁਤ ਵੱਡਾ ਮੁੱਦਾ, ਇਹਨੂੰ ਸਾਂਝੀ ਜ਼ਰੂਰ ਕਰਿਓ। ਮਿਹਰਬਾਨੀ।